ਮੈਂ ਕਿਹਾ ਜੇ ਆਪਣਾ ਸਾਰਾ ਨਗਰ ਸਹਿਯੋਗ ਦੇ ਦੇ, NRI ਸਹਿਯੋਗ ਦੇ ਦੇਣ, ਬਾਬੇ ਗੁਲਾਬ ਸਿੰਘ ਨਾਲ ਸਾਡੇ ਸੰਤ ਨੇ ਸੰਤ ਰਾਜਵੀਰ ਸਿੰਘ ਖਿਲਣ ਵਾਲੇ, ਉਹਨਾਂ ਦਾ ਹੈ ਪ੍ਰੇਮ। ਮੈਂ ਕਿਹਾ ਬਾਬੇ ਗੁਲਾਬ ਸਿੰਘ ਨੂੰ ਖਿੱਚ ਲਿਆਈਏ ਆਪਾਂ, ਜੇ ਹੰਬਲਾ ਮਾਰ ਲਈਏ। ਪਰ ਚਲੋ ਜੋ ਹੁਕਮ ਹੈ ਅੰਦਰ ਸਭ ਕੁਝ, ਜਿੱਦਾਂ ਮੈਂ ਬਚਨ ਕਰਿਆਗਾ ਪਾਤਸ਼ਾਹ ਦਾ, ਹੁਣ ਉਹੀ ਹੈ। ਜੇ ਕਿਤੇ ਸਮਾਂ ਬਣਿਆ ਇੱਧਰ, ਮੈਨੂੰ ਲੱਗਦਾ ਰਤੀਏ ਏਰੀਏ ਚ ਆਏ ਨਹੀਂ ਮਹਾਂਪੁਰਸ਼ ਬਾਬਾ ਗੁਲਾਬ ਸਿੰਘ ਜੀ, ਮੌੜ ਕਲਾਂ ਆਏ ਸੀ, ਸਾਨੂੰ ਮਿਲੇ ਸੀ, ਕਹਿੰਦੇ ਬਾਬਾ ਜੀ ਜ਼ਰੂਰ ਆ ਕੇ ਜਾਵਾਂਗੇ। ਮਹਾ ਚਾਹੇ ਇਕੱਲਾ ਜਲ ਪਾਣੀ ਛਕ ਜੇ, ਪਰ ਚਰਨ ਪਾ ਕੇ ਜਾਇਓ। ਸਾਡੇ ਉਹ ਇਲਾਕੇ ਵਿੱਚ ਮਹਾਂਪੁਰਸ਼ ਬਹੁਤ ਘੱਟ ਨੇ, ਪੰਜਾਬ ਵਿੱਚ ਬਹੁਤੇ ਨੇ, ਪਰ ਤੁਸੀਂ ਉੱਧਰ ਆ ਕੇ ਜਾਇਓ। ਚਲੋ ਕਦੇ ਸਮਾਂ ਬਣਿਆ, ਪਾਤਸ਼ਾਹ ਨੇ ਕਿਰਪਾ ਕਰੀ, ਇਹ ਕਾਰਜ ਵੀ ਆਪਾਂ ਆਰੰਭੀਏ। ਗੁਰਮਤਿ ਸਮਾਗਮਾਂ ਦੀ ਲੜੀ ਆ। ਸਾਨੂੰ ਬੜੇ ਕਹਿੰਦੇ ਸੀ, ਕਹਿੰਦੇ ਫਲੈਕਸਾਂ ਲਾ ਤਾਂ ਦਿੱਤੀਆਂ ਤੁਸੀਂ, ਇੱਕ ਤਾਂ ਜਮਾਂ ਮੌਕੇ ਤੇ ਲਾਈਆਂ, ਕਹਿੰਦੇ ਕਿਹਨੇ ਆਉਣਾ? ਉਹ ਮੈਂ ਕਿਹਾ ਆਉਣਾ ਜਾਂ ਨਾ ਆਉਣਾ ਇਹ ਤਾਂ ਪਾਤਸ਼ਾਹ ਦੇ ਹੱਥ 'ਚ ਹੈ, ਜਿਹਨੂੰ ਬੁਲਾ ਲੈਣਾ ਉਹ ਦੇਖ ਲਓ ਕਿੱਥੋਂ ਕਿੱਥੋਂ ਸਿੰਘ ਆ ਗਿਆ। ਜਿਹਨੂੰ ਨਹੀਂ ਬੁਲਾਉਣਾ ਉਹ ਅੱਜ ਵੀ ਪੱਖਾ ਛੱਡ ਕੇ ਪਿਆ ਹੋਣਾ, ਉਹਨਾਂ ਨੂੰ ਕੋਈ ਨਹੀਂ ਗੁਰਮਤਿ ਸਮਾਗਮਾਂ ਤਾਈਂ। ਜਿਹਨੂੰ ਬੁਲਾਉਣਾ ਉਹਨਾਂ ਨੇ ਬੁਲਾ ਲੈਣਾ। ਫਿਰ ਮੈਂ ਕਿਹਾ ਆਪਾਂ ਲਾਈਵ ਦਾ ਲਿੰਕ ਦਿੱਤਾ, ਕਈ ਲਾਈਵ ਹੀ ਸੁਣ ਲੈਣਗੇ, ਘਰੇ ਲਾਹਾ ਲੈ ਲੈਣਗੇ। ਉਹ ਮੈਂ ਕਿਹਾ ਨਹੀਂ ਕੁਛ ਨਾ ਹੋਏ, ਕੇਰਾਂ ਦਾ ਬੋੜਾ ਬੋੜਾ ਹੋ ਜੂ ਸਾਰੇ ਇਲਾਕੇ 'ਚ ਵੀ ਬੋੜੇ 'ਚ ਗੁਰਮਤਿ ਸਮਾਗਮ ਹੋਇਆ। ਕਹਿੰਦੇ ਇਹ ਵੀ ਗੱਲ ਹੈ। ਚਲੋ ਇਸ ਵਾਰ ਛੋਟਾ ਉਪਰਾਲਾ, ਅਗਲੀ ਵਾਰ ਹੋਰ। ਹੁਣ ਇਹਨੂੰ ਘਟਾਉਣਾ ਨਹੀਂ ਆਪਾਂ। ਗੁਰਮਤਿ ਸਮਾਗਮਾਂ ਦੀ ਲੜੀ ਚੱਲ ਪਈ, ਸੰਥਿਆ ਕੈਂਪ ਲੱਗਿਆ, ਹੁਣ ਇਹ ਸਮਾਗਮ ਹੋਇਆ, ਇਹ ਗਾਹਾਂ ਗੁਰਮਤਿ ਦੇ ਸਮਾਗਮ ਆਪਾਂ ਕਰਾਉਣੇ ਨੇ, ਘਟਾਉਣੇ ਨਹੀਂ। ਪਾਤਸ਼ਾਹ ਨਾਲ ਜੋੜਨਾ, ਤੋੜਨਾ ਨਹੀਂ। ਕੱਲੀਆਂ ਅਰਦਾਸਾਂ ਬੇਨਤੀਆਂ ਇਹਨਾਂ ਤੱਕ ਨਾ ਸੀਮਤ ਰਹੀਏ। ਸਤਪੁਰਸ਼ਾਂ ਦੇ ਮਹਾਂਪੁਰਸ਼ਾਂ ਦੇ ਚਰਨ ਪੈਣ, ਨਗਰ ਦੀ ਧਰਤੀ ਭਾਗਾਂ ਵਾਲੀ ਹੋਵੇ, ਸਾਡੇ ਜੀਵਨਾਂ ਦੇ ਵਿੱਚੋਂ ਗੁਰਬਾਣੀ ਦੀ ਮਹਿਕ ਆਵੇ। ਇਦਾਂ ਦੇ ਕਾਰਜ ਆਪਾਂ ਰਲ ਮਿਲ ਕੇ ਕਰਨੇ ਨੇ। ਜਿੰਨਾ ਸਮਾਂ ਪਾਤਸ਼ਾਹ ਨੇ ਜਲ ਪਾਣੀ ਆਪ ਜੀ ਦੇ ਨਗਰ ਦਾ ਲਿਖਿਆ, ਜ਼ੋਰ ਲਾਵਾਂਗੇ। ਮੈਂ ਇਹਨਾਂ ਨੂੰ ਕਹਿੰਦਾ ਸੀ ਜਿੰਨੇ, ਮੈਂ ਕਿਹਾ ਮੇਰੇ ਤੋਂ ਪਹਿਲਾਂ ਬਾਬੇ ਆਏ ਸਾਰੇ ਗ੍ਰਸਤੀ ਸੀ ਨਾ, ਤਕਰੀਬਨ ਤਕਰੀਬਨ ਕੀਰਤਨ ਵਾਲਾ ਪਾਸਾ ਸੀ ਉਹਨਾਂ ਦਾ, ਉਹ ਸਿਰਫ ਪਿੰਡ ਤੱਕ ਸੀਮਤ ਸੀ। ਸਾਡਾ ਮੈਂ ਕਿਹਾ ਬਾਹਰ ਅੰਦਰ ਦਾ ਜਾਉਣਾ ਆਉਣਾ ਹੈ, ਮਹਾਂਪੁਰਸ਼ਾਂ ਦੀ ਸੰਗਤ ਕਰੀ ਹੈ ਨਾ, ਮੈਂ ਕਿਹਾ ਸਾਨੂੰ ਜਵਾਕਾਂ ਦੀ ਫਿਕਰ ਹੈ, ਇਕੱਲੇ ਆ ਜਮਾ, ਤੇ ਸਾਡਾ ਜ਼ੋਰ ਹੁੰਦਾ ਵੀ ਗੁਰਸਿੱਖੀ ਨਾਲ ਜੋੜੀਏ ਵੱਧੋ ਵੱਧ ਗੁਰਮਤਿ ਦੇ ਸਮਾਗਮ। ਹੁਣ ਇਸ ਪਾਸੇ, ਕਿਉਂਕਿ ਪਹਿਲਾਂ ਵਾਲੇ ਤਾਂ ਆਪਣੇ ਗ੍ਰਸਤੀ ਜੀਵਨ ਤੇ ਬੱਚਿਆਂ ਤੇ ਧਿਆਨ ਚੱਲ ਜਾਂਦਾ, ਉਹਨਾਂ ਦੀਆਂ ਫੀਸਾਂ ਉਹਨਾਂ ਦੇ ਰੁਝੇਵੇਂ ਹੀ ਉਲਝਾ ਲੈਂਦੇ ਨੇ, ਇਕੱਲਾ ਗੁਰਦੁਆਰਾ ਸਾਹਿਬ ਦੇ ਕਾਰਜ ਉਹਨਾਂ ਤੋਂ ਸਮਝਦਾ, ਇੱਧਰਲਾ ਕਾਰਜ ਨਹੀਂ। ਪਰ ਆਪਾਂ ਸਹਿਯੋਗ ਤੁਸੀਂ ਦਿਓ, ਨਾਲ ਅਸੀਂ ਚੱਲਣ ਵਾਲੇ ਹਾਂ ਤੇ ਗੁਰਮਤਿ ਦੇ ਸਮਾਗਮ ਕਰਾਉਂਦੇ ਰਹੀਏ। ਸਵੇਰੇ ਵੀ 5 ਤਰੀਕ ਹੈ, ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ, ਬਾਬਾ ਜੀ ਆਉਣਗੇ, ਦਾਸ ਦੇ ਪਿਤਾ ਜੀ ਕਥਾ ਕਰਨ। ਅਸੀਂ ਤੇ ਜਾਣਾ ਬਾਹਰ ਮਲੇਰਕੋਟਲੇ। ਕੱਲ ਰਾਤ ਨੂੰ ਵੀ ਬੋਹਾ ਤੁਹਾਡੇ ਨੇੜੇ ਹੀ ਹੈ, ਮਹਾਂਪੁਰਸ਼ ਬਾਬਾ ਜਸਵਿੰਦਰ ਸਿੰਘ ਜੀ, ਉਹਨਾਂ ਦੇ ਕੱਲ ਨੂੰ ਰਾਤ ਦਾ ਦੀਵਾਨਾ, ਬੜੇ ਬੇਅੰਤ ਮਹਾਂਪੁਰਸ਼ਾਂ ਨੇ ਉੱਥੇ ਹਾਜ਼ਰੀਆਂ ਭਰਨੀਆਂ ਨੇ। ਇੱਕ 2 ਵਜੇ ਮਹਾਂਪੁਰਸ਼ਾਂ ਨੇ ਸਾਨੂੰ ਕਿਹਾ ਸੀ ਤੁਸੀਂ ਬੋਲਿਓ ਦੀਵਾਨ 'ਚ। 2 ਵਜੇ ਉਹ ਖੀਰ ਦੇ ਵਿੱਚ ਦਵਾਈ ਛਕਾਉਂਦੇ ਨੇ। ਖੰਘ ਹੋਵੇ, ਛਿੱਕਾਂ ਹੋਣ, ਦਮਾ ਹੋਵੇ, ਉੱਥੇ ਜਾ ਕੇ ਹਰਜਸ ਕੀਰਤਨ ਹੋਣ ਲੱਗ ਜਾਣਾ। ਤਕਰੀਬਨ 6 ਵਜੇ ਸਟੇਜ ਸ਼ੁਰੂ ਹੋ ਜਾਣੀ। ਉੱਥੇ ਵੀ ਹਾਜ਼ਰੀ ਭਰਨੀ ਹੈ। ਨਾਲ ਨਾਲ ਕੀਰਤਨ ਦਾ ਲਾਹਾ ਲਿਓ, ਮਨ ਦੀ ਖੁਰਾਕ ਲਿਓ ਤੇ ਤਨ ਦੀ ਖੁਰਾਕ ਜਿਹੜੀ ਮਹਾਂਪੁਰਸ਼ਾਂ ਨੇ ਦਵਾਈ ਜਿਨ੍ਹਾਂ ਨੂੰ ਦਿੱਕਤ ਹੈ, ਉਹ ਬੋਹੇ ਮਹਾਂਪੁਰਸ਼ਾਂ ਨੇ ਆਪਣੇ ਘਰੀ ਮਘਾਣੀ ਵਾਲਾ ਜਿਹੜਾ ਰੋਡ ਹੈ, ਉੱਥੇ ਬਾਬਾ ਜੀ ਦਾ ਘਰ ਹੈ, ਉਹ ਸਾਰੀ ਡਿਟੇਲ ਦਿੱਤੀ ਹੋਈ ਹੈ। ਉੱਥੇ ਆਪ ਜੀ ਜਾ ਕੇ ਉਹ ਦਵਾਈ ਉਹ ਵੀ ਛਕ ਸਕਦੇ ਹੋ, ਨਾਲੇ ਗੁਰੂ ਦਾ ਸ਼ਬਦ ਸੁਣ ਸਕਦੇ ਹੋ, ਜਿੱਦਾਂ ਆਪਾਂ ਅੱਜ ਬੈਠੇ ਹਾਂ। ਫਿਰ ਇਹ ਤੋਂ ਬਾਅਦ ਰਾਜਸਥਾਨ, ਬਠਿੰਡਾ ਪਾਤਸ਼ਾਹ ਜਿੱਦਾਂ ਜਿੱਦਾਂ ਸੇਵਾ ਲੈਂਦੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਉੱਥੇ ਉੱਥੇ ਹਾਜ਼ਰੀਆਂ ਭਰਨੀਆਂ ਨੇ। ਕੱਲ੍ਹ ਨੂੰ ਵੀ ਆਪ ਸੰਗਤਾਂ ਨੇ ਵੱਧ ਚੜ੍ਹ ਕੇ ਗੁਰਮਤਿ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰਨੀਆਂ, ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲੈਣੀਆਂ। ਸਵੇਰੇ ਨੀਲਕੰਠ ਹਸਪੀਟਲ ਵੱਲੋਂ ਆਪਣੇ ਗੁਰਦੁਆਰਾ ਸਾਹਿਬ ਵਿਖੇ 7:50 ਤੋਂ ਸਵੇਰੇ ਕੈਂਪ ਲੱਗਣਾ, ਤਕਰੀਬਨ 11-12 ਵਜੇ ਤੱਕ। ਉਹ ਟੈਸਟ ਫ੍ਰੀ ਕਰਨਗੇ, ਜਿਨ੍ਹਾਂ ਨੇ ਕਰਾਉਣੇ ਨੇ ਉਹ ਵੀ ਕਰਾ ਸਕਦੇ। ਕਰਾਉਣਾ ਤਾਂ ਮੈਂ ਵੀ ਸੀ, ਮੈਨੂੰ ਜਦੋਂ ਨਾ ਰਿਪੋਰਟ ਇਹਨਾਂ ਨੇ ਮੈਨੂੰ ਕਹਿੰਦੇ ਤੁਸੀਂ ਰਿਪੋਰਟ ਤਾਂ ਕਰਾਓ, ਕਹਿੰਦੇ ਆਲਸੀ ਜੇ ਬਾਹਲਾ ਨੀਂਦ ਸੌਂਦੇ ਵਾਲੋਂ। ਮੈਂ ਕਿਹਾ ਮੈਂ ਸਾਰਾ ਦਿਨ ਹੁਣ ਕਦੇ ਐਂ ਵਾਗੇ ਕਦੇ ਐਂ ਵਾਗੇ ਨੀਂਦ ਆਉਣੀ ਆ। ਮੈਂ ਕਿਹਾ ਰਾਤ ਨੂੰ 4-5 ਘੰਟੇ ਸੁੱਤਾ ਜਾਂਦਾ। ਕਹਿੰਦੇ ਤੁਸੀਂ ਟੈਸਟ ਤਾਂ ਕਰਾਓ ਕੀ ਬਿਮਾਰੀ ਹੈ। ਇਹ ਕਹਿੰਦੇ ਤੁਹਾਡੇ 'ਚ ਖੂਨ ਖਾਣ ਦੀ ਘਾਟ ਨਾ ਹੋਵੇ। ਜਦੋਂ ਚੈੱਕਅਪ ਕਰਾਇਆ ਖੂਨ ਮੇਰਾ 18 ਗ੍ਰਾਮ। ਉਹ ਮੈਂ ਕਿਹਾ ਨਾ ਮੈਂ ਪ੍ਰਸ਼ਾਦਾ ਇੱਕ ਟਾਈਮ ਦਾ ਛਕਦਾ, ਹੋਰ ਨਹੀਂ ਪਦਾਰਥ ਛਕਦਾ। ਮੈਂ ਕਿਹਾ ਖੂਨ ਇੰਨਾ ਕਿਵੇਂ? ਕਹਿੰਦੇ ਤੁਸੀਂ ਚੰਗੀਆਂ ਚੀਜ਼ਾਂ ਖਾਂਦੇ ਹੋ। ਚੰਗੀਆਂ ਚੀਜ਼ਾਂ ਮੈਂ ਕਿਹਾ ਸੋਡੇ ਵਾਲੀਆਂ ਰੋਟੀਆਂ ਮੈਂ ਖਾਂਦਾ, ਉਹੀ ਤੁਸੀਂ ਖਾਂਦੇ ਹੋ। ਤੇ ਪਰ ਕਢਾਉਣਾ ਸੀ ਖੂਨ ਮੈਂ ਵੀ, ਪਰ ਸਮਾਂ ਸਵੇਰੇ ਸਾਝਰੇ ਹੀ ਨਿਕਲ ਜਾਣਾ ਸੀ। ਚਲੋ ਕਦੇ ਫੇਰ ਸਮਾਂ ਬਣਿਆ, ਪਾਤਸ਼ਾਹ ਨੇ ਫੇਰ ਕਿਤੇ ਖੂਨਦਾਨ ਕਰਾਉਣਾ ਹੋਇਆ ਉਹ ਕਰਾ ਲੈਣਗੇ। ਪ੍ਰਬੰਧਕ ਕਮੇਟੀ ਦਾ ਧੰਨਵਾਦ, ਇਹਨਾਂ ਨੇ ਵੀ ਬੜਾ ਸਹਿਯੋਗ ਦਿੱਤਾ। ਅੱਧੇ ਤੇ ਹੁੰਦੇ ਆ ਨਾ ਜੇ ਨੌਜਵਾਨ ਕਰ ਰਹੇ ਸੀ ਟੀਕਾ ਟਿੱਪਣੀ ਕਰਨਗੇ, ਕਿਉਂ ਜੀ ਐਵੇਂ ਬਾਬੇ ਢੋਲਕਾਂ ਕੁੱਟੀ ਜਾਣਗੇ, ਵਧੀਆ 12 ਕੁ ਵਜੇ ਆਵਾਂਗੇ। ਪਰ ਨਹੀਂ, ਇਹ ਕਹਿੰਦੇ ਜੇ ਤੁਸੀਂ ਕਰ ਰਹੇ ਹੋ ਜਿਵੇਂ ਤੁਹਾਡਾ ਚਿੱਤ ਕਰਦਾ ਉਵੇਂ ਉਵੇਂ ਕਰੋ। ਆ ਫਿਰ ਸਜਾਵਟ ਦਾ ਆ ਸਾਰੀ 11 11 12 12 ਵਜੇ ਤੱਕ ਲੱਗੇ ਰਹਿੰਦੇ ਸੀ, ਮੈਂ ਦੇਖੇ ਨੇ ਆਹ ਪੱਖੀ ਨੌਜਵਾਨ ਆਪਣੇ। ਇਹ ਸਾਰੀ ਸਜਾਵਟ ਇਹ ਸਾਰੇ ਨੌਜਵਾਨਾਂ ਨੇ ਰਲ ਮਿਲ ਕੇ ਕਰੀ ਹੈ। ਦੀਪਮਾਲਾ NRI ਵੀਰਾਂ ਵੱਲੋਂ ਹੋਰ ਸੇਵਾਵਾਂ, ਸਾਰੀ ਸੰਗਤ ਦਾ ਸਾਰੇ ਸਮੁੱਚੇ ਰੂਪ 'ਚ ਹੀ ਧੰਨਵਾਦ। ਜਿੰਨੇ ਆਪ ਸੰਗਤ ਆਏ ਹੋ ਸਭ ਦਾ ਧੰਨਵਾਦ, ਸਭ ਤੋਂ ਵੱਧ ਧੰਨਵਾਦ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਆਓ ਐਸਾ ਸਮਾਂ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਰੋਜ਼-ਰੋਜ਼ ਦੇਣ, ਪਾਤਸ਼ਾਹ ਦੀ ਯਾਦ ਦੇ ਵਿੱਚ ਜੁੜੀਏ। ਆਓ ਹੁਣ ਸਾਰੇ 1 ਵਜੇ ਅਰਦਾਸ ਕਰਨੀ ਸੀ, ਪਰ ਜਦੋਂ ਗੱਲਾਂ ਤੋਰ ਲਈਏ ਨਾ, ਇੱਦਾਂ ਹੁੰਦਾ ਪਾਤਸ਼ਾਹ ਜੀ ਦੇ ਜਦੋਂ ਬਚਨ ਤੋਰ ਲਈਏ, ਫਿਰ ਇੱਦਾਂ ਹੁੰਦਾ ਵੀ ਜਦੋਂ ਸੰਗਤ ਪ੍ਰੇਮ ਨਾਲ ਟਿਕ ਕੇ ਬੈਠ ਜਾਏ ਵੀ ਕਰੀ ਚੱਲੀਏ ਪਾਤਸ਼ਾਹ ਦੀਆਂ ਗੱਲਾਂ। ਸੋ ਜਿੰਨੀਆਂ ਸੰਗਤਾਂ ਨੇ ਨਾਮ ਨਹੀਂ ਲਿਖਾਇਆ, ਅਰਦਾਸ ਕਰਾਉਣੀ ਹੈ, ਨਾਮ ਲਿਖਾ ਦਿਓ ਇੱਕ ਤਾਂ। ਤੇ ਹੁਣ ਜਿੰਨੇ ਅਜੇ ਤੱਕ ਨਹੀਂ ਬੋਲੇ, ਆਨੰਦ ਸਾਹਿਬ ਦੇ ਪਾਠ ਵਿੱਚ ਜ਼ਰੂਰ ਬੋਲਿਓ। ਲੈ ਜਿਹੜਾ ਤੁਸੀਂ ਟਿਕ ਕੇ ਬੈਠੇ ਹੋ, ਫਿਰ ਹੁਣ ਤੁਹਾਡੇ ਵਾਸਤੇ ਪਕੌੜੇ ਤਿਆਰ ਨੇ। ਮਨ ਦੀ ਖੁਰਾਕ ਤੁਸੀਂ ਲੈ ਲਈ, ਹੁਣ ਤਨ ਦੀ ਖੁਰਾਕ ਲੈ ਕੇ ਜਾਇਓ। ਸਾਰੇ ਗੱਜ ਵੱਜ ਕੇ ਆਨੰਦ ਸਾਹਿਬ 'ਚ ਬੋਲੇ। ਜਿੰਨਾ ਉੱਚੀ ਬੋਲੋਗੇ ਉਨਾ ਉੱਚੀ ਫਿਰ ਢਿੱਡ ਦਾ ਜ਼ੋਰ ਜਿੰਨਾ ਲੱਗੂਗਾ ਉਨੀ ਫਿਰ ਥਾਂ ਬਣੂਗੀ, ਓਨੇ ਓਨੇ ਵੱਧ ਪਕੌੜੇ ਖਾ ਲਿਓ ਤੁਸੀਂ। ਇਸ ਕਰਕੇ ਸਾਰੇ ਗੱਜ ਵੱਜ ਕੇ ਉੱਚੀ ਰਸਨਾ 'ਚ ਸਾਰੇ ਨਾਲ ਬੋਲੇ, ਕੋਈ ਰਸਨਾ ਵਾਂਝੀ ਨਾ ਰਹੇ। Waheguru ਜੀ। ਆਨੰਦ ਸਾਹਿਬ ਰਾਮਕਲੀ ਮਹੱਲਾ ਤੀਜਾ, ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਡੀਆਂ ਰਾਗ ਰਤਨ ਪਰਿਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰੇ ਤੂੰ ਸਦਾ ਰਹੋ ਹਰਿ ਨਾਲੇ।
ਹਰ ਨਾਲ ਰਹੂੰ ਤੂੰ ਮਨ ਮੇਰੇ ਮੂਕ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ।
ਹਰ ਤੇਰਾ ਸਭ ਕਿਛ ਹੈ ਜਿਸ ਦੇਹਿ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ
ਨਾਮ ਮੇਰਾ ਆਧਾਰੋ,
ਸਾਚ ਨਾਮ ਆਧਾਰ ਮੇਰਾ ਜਿਨ
ਕਰ
ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਕੁਰਬਾਨ ਕੀਤਾ ਗੁਰ ਮਿਲੋ ਜਿਸ ਦੀਆਂ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਜ ਸ਼ਬਦ ਤਿਸ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਐ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਧ ਬਿਨ ਕਸੇ ਨਾਮ ਹਰ ਕੈ ਲਾਗੇ।
ਕਹਿ ਨਾਨਕ ਤੈ ਸੁਖ ਹੋਆ ਜਿਤ ਘਰ ਅਨਹਦ ਵਾਜੇ।
ਆਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ।
ਆਤਮ ਪ੍ਰਭ ਪਾਇਆ ਉਤਰੇ ਸਗਲ ਵਿਛੋੜੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਨੇ ਪੂਰੇ ਗੁਰ ਤੇ ਜਾਣੀ।
ਸੰਤੇ ਪੁਨੀਤ ਕਹਤੇ ਵਿੱਚ ਸਤਿਗੁਰ ਰਹਿਆ ਭਰਪੂਰੇ।
ਬਿਨ ਪੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਸੂਰੇ। ਸ਼ਲੋਕ।
ਕਾਰਨ ਗੁਰੂ ਪ੍ਰਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਸੈ ਧਰਮ ਹਜੂਰ।
ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਇੱਕ ਹੋਰ ਬੜੀ ਖੁਸ਼ੀ ਦੀ ਗੱਲ ਹੈ, ਉਹ ਕੀ? ਜਦੋਂ ਦੇ ਅਸੀਂ ਤੁਹਾਡੇ ਨਗਰ ਚ ਆਏ ਨੇ, ਜਿੰਨੇ ਦੀਵਾਨ ਲਾਏ ਨੇ ਉਹ ਪੁਰਾਣੇ ਵਾਜੇ ਤੇ ਲਾਏ ਨੇ। ਆਹ ਵਾਜਾ ਨਵਾਂ ਢੱਡਰੀਆਂ ਵਾਲੇ ਸੰਤ ਵਜਾਉਂਦੇ ਨੇ, ਇਹ ਕੰਪਨੀ ਦਾ। ਅੰਮ੍ਰਿਤਸਰ ਸਾਹਿਬ ਗਏ ਸੀ ਅਸੀਂ, ਇਹ 'ਚ ਦੁਬਾਰੇ ਸੈੱਟ ਚੇਂਜ ਕਰਾ ਕੇ ਲਿਆਂਦਾ। ਕੱਲਾ ਬਾਬਾ ਜੀ ਦੇ ਦਰ ਤੇ ਵੱਜਿਆ, ਸੰਤ ਬਾਬਾ ਨਾਰਾਇਣ ਸਿੰਘ ਮੋਣੀ ਮਹਾਰਾਜ ਦੇ ਦਰ ਤੇ। ਦੂਜਾ ਨੰਬਰ ਤੁਹਾਡੇ ਪਿੰਡ ਨੂੰ ਮਿਲਿਆ। ਸਾਡੀ ਇੱਛਾ ਸੀ ਕਿ ਬੋੜੇ ਦੀਵਾਨ 'ਚ ਵਜਾਈਏ। ਇਹ ਕਈ ਦੀਵਾਨ ਨਾ ਖੋਹਣ ਨੂੰ ਫਿਰਦੇ ਸੀ। ਇਹ ਪਰਸੋਂ ਚੌਥੇ ਸਾਨੂੰ ਫੋਨ ਆਇਆ ਸ਼ੇਰਪੁਰ ਤੋਂ, ਕਹਿੰਦੇ ਬਾਬਾ ਜੀ 4 ਤਰੀਕ ਰਾਤ ਦੀ। ਮੈਂ ਕਿਹਾ ਨਾ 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 ਨਾ, ਭੁੱਲ ਜਾਓ। ਨੌਜਵਾਨ ਉੱਥੋਂ ਵਾਲੇ ਇੱਕ ਵਾਰੀ ਗਲ ਪੈ ਗਏ, ਮੈਂ ਕਿਹਾ ਉਹਨਾਂ ਨੇ ਨਹੀਂ ਖਹਿੜਾ ਛੱਡਣਾ ਮੇਰਾ। ਬੜਾ ਵੱਡਾ ਸਮਾਗਮ ਆਰੰਭਿਆ। ਫਿਰ ਕਹਿੰਦੇ 5 ਦਾ ਦਿਨ, ਮੈਂ ਕਿਹਾ ਉਹ ਵੀ ਬੁੱਕ ਹੈ। ਫਿਰ ਉਹਨਾਂ ਨੂੰ ਫਰਵਰੀ ਦੀ ਡੇਟ ਦਿੱਤੀ ਹੈ 26 ਦੀ ਗਾਹਾਂ। ਸੋ ਇਹ ਵੀ ਖੁਸ਼ੀ ਦਾ ਜੈਕਾਰਾ। ਬੋਲੇ ਸੋ ਨਿਹਾਲ, ਜਿਨੀ ਨਾਮ ਧਿਆਇਆ
ਗਏ ਮਸ਼ਕਤ ਘਾਲ,
ਨਾਨਕ ਤੇ ਮੁਖ ਉਜਲੇ।
ਕੇਤੀ ਛੁੱਟੀ ਨਾਲ।
ਜਿਨੀ ਨਾਮ
ਮਸ਼ਕਤ ਘਾਲ,
ਨਾਨਕ ਤੇ ਕੇਤੀ ਛੁੱਟੀ।
ਨਾਲ।
ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ, ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਫਤਿਹ। ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਧ ਆਗੈ ਪਿੰਡ।